ਜਨਮ ਵੀ ਕੁਦਰਤ ਦੇ ਹੱਥ 'ਚ ਹੈ। ਮੈਂ ਕਿਸੇ ਰੱਬ ਰੁੱਬ ਦੀ ਗੱਲ ਨਹੀਂ ਕਰਦਾ, ਮੈਂ ਕੁਦਰਤ ਨੂੰ ਮੰਨਣ ਵਾਲਾ ਮਨੁੱਖ ਹਾਂ। ਤੇ ਮੌਤ ਸਭ ਨੂੰ ਆਉਣੀ ਹੈ, ਹਰ ਚੀਜ਼ ਦਾ ਅਖੀਰ ਹੈ। ਤੇ ਫੂਲ ਸਾਹਿਬ, ਮੇਰੀ ਇੱਕ ਬੇਨਤੀ ਨੋਟ ਕਰ ਲਓ ਕਿ ਮੈਂ ਤਾਂ ਕਹਿ ਤਾ ਅੱਜ ਵੀ ਮੈਨੂੰ ਜਿਹੜੀ ਆ ਝੰਡੇ ਦੀ ਰਸਮ ਕਰਾਈ, ਮੈਂ 2 ਸਾਲ ਮੇਰੀ ਉਮਰ ਵਧ ਗਈ, ਪਰ ਕੁਦਰਤ ਨੇ ਮੈਨੂੰ ਲਿਜਾਣਾ ਹੈ ਤੇ ਮੈਂ ਜਾਣਾ ਵੀ ਹੈ। ਮੈਂ ਜਿੱਦਣ ਜਾਵਾਂ, ਮੈਂ ਵਸੀਅਤ ਪਾਰਟੀ ਦੇ ਨਾਂ ਕਰਦਾ ਕਿ ਮੇਰੀ ਆਖਰੀ ਜਿਹੜੀ ਰਸਮ ਹੈ, ਮੇਰੀ ਪਾਰਟੀ ਕਰੇ। ਜੇ ਉਹ ਚਾਹੁੰਦੇ ਨੇ ਮੇਰੇ ਤੇ ਝੰਡਾ ਪਾਉਣ ਤੇ ਝੰਡਾ ਪਾਓ ਲਾਲ, ਜੇ ਉਹ ਮੈਨੂੰ ਨਹੀਂ ਚਾਹੁੰਦੇ ਤਾਂ ਘੱਟੋ ਘੱਟ ਚਿੱਟਾ ਕਫਨ ਜ਼ਰੂਰ ਪਾ ਦੇਣ। ਇੱਕ ਗੱਲ ਹੋਰ, ਮੇਰੇ ਪਰਿਵਾਰ ਵਾਲੇ ਮੰਨਣ ਨਾ ਮੰਨਣ, ਪਰ ਮੇਰੀ ਸਹਿਮਤੀ ਉਹਨਾਂ ਨਾਲ ਕਿ ਮੇਰੇ ਜਿਸਮ ਨੂੰ ਨਾ ਦਫਨਾਇਆ ਜਾਵੇ ਤੇ ਨਾ ਅੱਗ ਲਾਈ ਜਾਵੇ, ਕਿਸੇ ਉਸ ਮੈਡੀਕਲ ਕਾਲਜ ਨੂੰ ਦੇ ਦਿੱਤੀ ਜਾਵੇ ਜਿੱਥੇ ਮੇਰੀ ਦੇਹ ਦੇ ਤਜਰਬੇ ਹੋ ਕੇ ਨਵੇਂ ਡਾਕਟਰ ਕੁਝ ਸਿੱਖਣ। ਇਹ ਮੇਰੀ ਹਾਰਦਿਕ ਬੇਨਤੀ ਹੈ ਪਾਰਟੀ ਅੱਗੇ। ਦੂਜੇ, ਮੇਰੀ ਮੌਤ ਤੋਂ ਬਾਅਦ ਨਾ ਕੋਈ ਧਾਰਮਿਕ ਰਸਮ ਕੀਤੀ ਜਾਵੇ, ਨਾ ਕੁਰਾਨ ਖੁਲ੍ਹਾਇਆ ਜਾਵੇ, ਨਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਾਇਆ ਜਾਵੇ, ਨਾ ਗੀਤਾ, ਨਾ ਹੋਰ ਕੁਝ। ਸਿਰਫ ਤੇ ਸਿਰਫ ਤੁਸੀਂ ਲੋਕੋ ਮੈਨੂੰ ਸ਼ਰਧਾਂਜਲੀ ਦੇ ਦਿਓ, ਹੰਝੂ ਨਹੀਂ ਵਹਾਉਣੇ, ਸਿਰਫ ਇੰਨਾ ਕਹਿਣਾ ਹੈ ਕਿ ਵੀ ਬਹੁਤ ਵਧੀਆ ਰਿਹਾ, ਤੂੰ ਸਾਰੀ ਜ਼ਿੰਦਗੀ ਲਾ ਗਿਆ ਲੋਕਾਂ ਦੇ ਲੇਖੇ। ਮੈਨੂੰ ਇਹ ਸਭ ਤੋਂ ਵੱਡੀ ਸ਼ਰਧਾਂਜਲੀ ਹੋਵੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।